ਸਰ, ਮੇਰੇ ਤੇ ਚਾਰ ਦਿਨ ਹੋ ਗਏ ਆ ਹਮਲਾ ਹੋ ਰਿਹਾ ਵਾ।
ਇਲਾਕੇ ਦੇ ਵਿੱਚ ਇੰਨਾ ਬੁਰਾ ਹਾਲ ਹੈ ਲੋਕ ਸ਼ਰੇਆਮ ਧਮਕੀਆਂ ਦਿੰਦੇ ਆ ਵੀ ਅਸੀਂ ਗੋਲੀ ਮਾਰ ਦਿਆਂਗੇ, ਤੇ ਗੋਲੀ ਮਾਰ ਦਿਆਂਗੇ ਤੇ ਮਤਲਬ ਚਲੋ ਉਹਨਾਂ ਕੋਲ ਹਥਿਆਰ ਹੈ ਤਾਂ ਹੀ ਕਹਿੰਦੇ ਗੋਲੀ ਮਾਰ ਦਿਆਂਗੇ।
ਪਿਸਤੌਲ ਆ, ਮੁੰਡਾ ਗੋਲਡੀ ਆ, ਘੁੱਦੂ ਦਾ ਭਰਾ, ਹੋਰ ਗੇਜਾ ਵਾ, ਜਸਨ ਆ, ਬੜੇ ਜਾਣੇ ਦਸ ਬਾਰਾਂ ਜਾਣੇ ਮੇਰੇ ਗਲ ਪਏ ਪਿਸਤੌਲ ਲੈ ਕੇ ਮੇਰੇ ਤੇ ਮੇਰੇ ਘਰ ਦੀ ਦੇ।
ਇਹ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਮੇਰੇ ਘਰ ਥਾਣੀ ਨਿਕਲੇ ਸਮਾ ਮਗਰੋਂ ਸ- ਸਮਾਨ ਲੈ ਕੇ ਨਿਕਲੇ, ਥੱਲੇ ਉਤਰੇ ਤੇ ਮੈਂ ਡੱਕਿਆ ਮੇਰੀ ਘਰ ਦੀ ਨੇ, ਉਹਨੂੰ ਕਹਿੰਦੇ ਇਹ ਗੋਲੀ ਮਾਰ ਦੇ ਮਾਰ ਦੇਣੀ ਜੇ ਤੂੰ ਬੋਲੀ ਤੇ।
ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਆ ਤੇ ਇਹ ਤੇ ਲੋਕਾਂ ਦਾ ਜੇ ਇੱਦਾਂ ਉਹਨਾਂ ਦੀਆਂ ਚੋਰੀਆਂ ਹੁੰਦੀਆਂ, ਲੁੱਟਾਂ ਖੋਹਾਂ ਹੁੰਦੀਆਂ ਵਾ, ਇਲਾਕੇ ਦੇ ਵਿੱਚ ਇੰਨਾ ਬੁਰਾ ਹਾਲ ਹੈ, ਲੋਕ ਸ਼ਰੇਆਮ ਧਮਕੀਆਂ ਦਿੰਦੇ ਆ ਵੀ ਅਸੀਂ ਗੋਲੀ ਮਾਰ ਦਿਆਂਗੇ, ਤੇ ਗੋਲੀ ਮਾਰ ਦਿਆਂਗੇ ਤੇ ਮਤਲਬ ਚਲੋ ਉਹਨਾਂ ਕੋਲ ਹਥਿਆਰ ਹੈ ਤਾਂ ਹੀ ਕਹਿੰਦੇ ਗੋਲੀ ਮਾਰ ਦਿਆਂਗੇ।
ਸਰ, ਮੇਰੇ ਤੇ ਚਾਰ ਦਿਨ ਹੋ ਗਏ ਆ ਹਮਲਾ ਹੋ ਰਿਹਾ ਵਾ। ਪਿਸਤੌਲ ਆ, ਮੁੰਡਾ ਗੋਲਡੀ ਆ, ਘੁੱਦੂ ਦਾ ਭਰਾ, ਹੋਰ ਗੇਜਾ ਵਾ, ਜਸਨ ਆ, ਬੜੇ ਜਾਣੇ ਦਸ ਬਾਰਾਂ ਜਾਣੇ ਮੇਰੇ ਗਲ ਪਏ ਪਿਸਤੌਲ ਲੈ ਕੇ ਮੇਰੇ ਤੇ ਮੇਰੇ ਘਰ ਦੀ ਦੇ।
ਇਹ ਜਿਹੜੀ ਬਰੀਕੀ ਨਾਲ ਜਾਂਚ ਕੀਤੀ ਜਾਣੀ ਚਾਹੀਦੀ ਹੈ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਮੇਰੇ ਘਰ ਥਾਣੀ ਨਿਕਲੇ ਸਮਾ ਮਗਰੋਂ ਸ- ਸਮਾਨ ਲੈ ਕੇ ਨਿਕਲੇ, ਥੱਲੇ ਉਤਰੇ ਤੇ ਮੈਂ ਡੱਕਿਆ ਮੇਰੀ ਘਰ ਦੀ ਨੇ, ਉਹਨੂੰ ਕਹਿੰਦੇ ਇਹ ਗੋਲੀ ਮਾਰ ਦੇ ਮਾਰ ਦੇਣੀ ਜੇ ਤੂੰ ਬੋਲੀ ਤੇ।
ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਪਰਿਵਾਰ ਆ ਤੇ ਇਹ ਤੇ ਲੋਕਾਂ ਦਾ ਜੇ ਇੱਦਾਂ ਲੋਕੀ ਸੁਰੱਖਿਆ ਨਹੀਂ ਕਰ ਸਕਦੀ ਪੰਜਾਬ ਪੁਲਿਸ ਤੇ ਲੋਕ ਮਾਰੇ ਜਾਂਦੇ ਆ
ਸ਼ਿਵਪੁਰ ਮਹੱਲੇ ਦੇ ਵਿੱਚ ਇੰਨਾ ਕਿ ਨਸ਼ਾ ਵਿਕ ਰਿਹਾ ਵਾ। ਮੈਂ ਇੱਕ ਸੰਸਥਾ ਚਲਾਉਣਾ ਵਾ, ਭਾਰਤ ਸੰਵਿਧਾਨ ਮਿਸ਼ਨ ਡਾਕਟਰ ਅੰਬੇਦਕਰ ਸਾਹਿਬ ਦੀ, ਤੇ ਮੈਂ ਨਸ਼ੇ ਦੇ ਖਿਲਾਫ ਚੱਲਦਾ ਵਾਂ। ਮੇਰੇ ਬੂਹੇ ਗਾੜੀ ਨਸ਼ੇ ਆ ਇੰਨਾ ਕੁ ਵਿਕ ਰਿਹਾ।
ਇੱਧਰ ਆ ਜਾਓ ਦਸ ਮਿੰਟ।
ਮੈਂ ਜੇ ਪ੍ਰਸ਼ਾਸਨ ਨੂੰ ਵੀ ਕਹਿੰਦਾ ਵਾਂ, ਪ੍ਰਸ਼ਾਸਨ ਕੋਈ ਮੇਰੀ ਸੁਣਵਾਈ ਨਹੀਂ ਕਰ ਰਹੀ। ਗਾੜੀਆਂ ਬੰਦੇ ਹੁਣ ਪਿਸਤੌਲ ਲੈ ਕੇ ਮੈਨੂੰ ਧਮਕੀਆਂ ਦੇ ਰਹੇ ਆ।
ਰਾਤੀ ਅਸੀਂ ਦੋ ਬੰਦੇ ਫੜ ਕੇ ਫੜਾਏ ਆ।
ਰਾਤੀ ਮੇਰੇ ਰਾਤੀ ਮੇਰੇ ਘਰ ਦਸ ਗਿਆਰਾਂ ਵਜੇ ਫੇਰ ਬੰਦੇ ਪਏ ਆ। ਮੈਂ ਪ੍ਰਸ਼ਾਸਨ ਨੂੰ ਦੱਸਿਆ, ਡੀਐਸਪੀ ਸਾਹਿਬ ਕਹਿੰਦੇ ਆ ਵੀ ਮੈਂ ਵਿਹਲਾ ਨਹੀਂ ਤੇਰੇ ਲਈ, ਮੈਂ ਸੌਣਾ ਵਾ।
ਨੌ ਵਜੇ ਦੇ ਫੋਨ ਕਰਨ ਦੇ ਆ, ਪੁਲਿਸ ਦਸ ਵਜੇ ਆਈ, ਬਾਰਾਂ ਵਜੇ।
ਤੇ ਮੈਂ ਨੌ ਸਾਢੇ ਨੌ ਵਜੇ ਦਾ ਫੋਨ ਕੀਤਾ, ਸਾਢੇ ਬਾਰਾਂ ਵਜੇ ਪੁਲਿਸ ਆਈ ਮੇਰੇ ਘਰ।
ਅੱਜ ਜਿਹੜਾ ਧਰਨਾ ਲਗਾਇਆ ਗਿਆ, ਕਿਉਂ ਲਗਾਇਆ ਗਿਆ?
ਧਰਨਾ ਸਾਰੇ ਇਸੇ ਗੱਲ ਲਈ ਲਗਾਇਆ ਗਿਆ ਵੀ ਜੇ ਤੂੰ ਸਾਡੀ ਇਨਸਾਫ ਨਾ ਦਿੱਤਾ, ਸੁਣਵਾਈ ਨਾ ਹੋਈ ਤੇ ਭਾਜੀ ਇੱਕ ਦੋ ਦਿਨਾਂ ਦੇ ਵਿੱਚ ਮੈਂ ਜੇ ਇਨਸਾਫ ਮੈਨੂੰ ਨਾ ਮਿਲਿਆ, ਇਹ ਬੇ ਤੇ ਮੈਂ ਹਾਈਵੇ ਰੋਕੂੰਗਾ।
ਇਨਸਾਫ ਦਵਾਇਆ ਜਾਵੇ। ਸੁਣਾਈ ਨਹੀਂ ਹੋ ਰਹੀ।
ਜਿੰਨਾ ਚਿਰ ਐਸਐਸਪੀ ਡੀਸੀ ਸਾਹਿਬ ਨਾ ਆਉਣਗੇ, ਇਹ ਜੰਡਿਆਲੇ ਦੀ ਸੁਣਵਾਈ ਨਾ ਕਰਨਗੇ ਵੀ ਇਹ ਕੰਮ ਰੋਕਿਆ ਨਾ ਜਾਊਗਾ, ਓਨਾ ਚਿਰ ਮੈਂ ਧਰਨਾ ਨਹੀਂ ਚੁਕਾਊਂ।
ਨਸ਼ੇ ਨੂੰ ਨੱਥ ਪਾਈ ਜਾਵੇ, ਨਸ਼ੇ ਨੂੰ ਜੇ ਬੰਦ ਨਹੀਂ ਕੀਤਾ ਜਾਂਦਾ।
ਨਸ਼ੇ ਨੂੰ ਨੱਥ ਪਾਈ ਜਾਵੇ।
ਗੁੰਡਾਗਰਦੀ ਨੂੰ ਨੱਥ ਨੱਥ ਪਾਈ ਜਾਵੇ।
ਗੁੰਡਾਗਰਦੀ ਫੁੱਲ ਚੱਲ ਰਹੀ ਹੈ, ਪਿਸਤੌਲ ਹਰ ਬੰਦੇ ਦੇ ਕੋਲ ਹੈ ਜੀ।
ਹੁਣ ਕੀ ਆਸ਼ਵਾਸਨ ਲਵਾਇਆ ਗਿਆ?
ਪ੍ਰਸ਼ਾਸਨ ਕਹਿੰਦੀ ਆ ਵੀ ਅਸੀਂ ਬੰਦੇ ਫੜ ਕੇ ਅਰੈਸਟ ਕਰਾਂਗੇ ਤੇ ਅੰਦਰ ਦਵਾਂਗੇ।